ਅਸੀਂ ਸਨਾਤਨ ਸਮਾਜ ਦੀ ਮੀਟਿੰਗ ਬੁਲਾਈ ਸੀਗੀ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਆ, ਉਹ ਸ਼ਾਮਲ ਹੋਏ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਆ ਵੀ ਉਹ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਆ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਕਿ ਪੰਜਾਬ ਦੇ ਵਿੱਚ ਜਿਹੜਾ ਹਿੰਦੂ ਸਮਾਜ ਆ, ਸਨਾਤਨ ਧਰਮ ਆ, ਉਹ ਨਿਗੋਲਿਆ ਜਾ ਰਿਹਾ ਆ। ਲੰਬੇ ਸਮੇਂ ਤੋਂ ਜਿਹੜਾ ਕੋਈ ਵੀ ਸਿਆਸੀ ਪਾਰਟੀ ਹੈਗੀ ਆ, ਉਹ ਸਨਾਤਨ ਧਰਮ ਨੂੰ ਉਹਨਾਂ ਦੇ ਹੱਕ ਨਹੀਂ ਦਿੱਤੇ ਜਾ ਰਹੇ। ਇੱਥੇ ਤੱਕ ਕਿ ਪੰਜਾਬ ਦੇ ਵਿੱਚ ਘੱਟ ਗਿਣਤੀ ਹੋਣ ਦੇ ਬਾਵਜੂਦ ਵੀ ਅੱਜ ਤੱਕ ਜਿਹੜਾ ਹੈਗਾ ਆ ਹਿੰਦੂ ਹਿੰਦੂਆਂ ਨੂੰ ਜਿਹੜਾ ਘੱਟ ਗਿਣਤੀ ਦਾ ਦਰਜਾ ਨਹੀਂ ਦਿੱਤਾ ਗਿਆ। ਪੰਜਾਬ ਦੇ ਵਿੱਚ ਪੈਂਤੀ ਹਜ਼ਾਰ ਅੱਤਵਾਦ ਪੀੜਤ ਆ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ ਗਿਆ। ਪੰਜਾਬ ਦੇ ਵਿੱਚ ਰੋਜ਼ ਤੁਸੀਂ ਬਿਨਾਂ ਨਾਗਾ ਦੇਖ ਲਓ, ਗੈਂਗਸਟਰਵਾਦ ਰੋਜ਼ ਵੱਧਦਾ ਜਾ ਰਿਹਾ ਆ। ਰੋਜ਼ ਇਹ ਵਪਾਰੀਆਂ ਨੂੰ, ਰੋਜ਼ ਜਿਹੜੇ ਹੈਗੇ ਆ ਉਹਨਾਂ ਨੂੰ ਵੱਖ-ਵੱਖ ਜਿਹੜੀਆਂ ਹੈਗੀਆਂ ਗੈਂਗਸਟਰਾਂ ਵੱਲੋਂ ਧਮਕੀਆਂ ਆ ਰਹੀਆਂ ਆ, ਫਿਰੌਤੀਆਂ ਲਈਆਂ ਜਾ ਰਹੀਆਂ ਆ ਤੇ ਸਰਕਾਰ ਕੁਝ ਕਰਨ ਨੂੰ ਤਿਆਰ ਨਹੀਂ ਹੈਗੀ ਆ। ਜੇ ਇਹੀ ਹਾਲਾਤ ਰਿਹਾ ਤੇ ਪੰਜਾਬ ਦਾ ਜਿਹੜਾ ਹਿੰਦੂ ਹੈਗਾ ਆ, ਉਹ ਪੰਜਾਬ ਤੋਂ ਪਹਿਲੇ ਵਾਂਗ ਪਲਾਇਨ ਕਰਨਾ ਸ਼ੁਰੂ ਕਰ ਦਊਗਾ। ਮੈਂ ਸਮਝਦਾ ਆ ਕਿ ਪੰਜਾਬ ਦੇ ਲਈ, ਪੰਜਾਬ ਦੇ ਹਿੱਤਾਂ ਲਈ ਸਹੀ ਗੱਲ ਨਹੀਂ ਹੈਗੀ ਆ। ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਜਿਹੜਾ ਗੈਂਗਸਟਰਵਾਦ ਵੱਧ ਰਿਹਾ ਆ, ਉਹ ਬੰਦ ਹੋਣਾ ਚਾਹੀਦਾ ਆ ਤੇ ਜਿਹੜੀਆਂ ਬਾਰ-ਬਾਰ ਬਾਰ-ਬਾਰ ਹਿੰਦੂ ਵਪਾਰੀਆਂ ਨੂੰ ਜਿਹੜੀਆਂ ਧਮਕੀਆਂ ਆ ਰਹੀਆਂ, ਉਹ ਬੰਦ ਹੋਣੀਆਂ ਚਾਹੀਦੀਆਂ ਆ। ਮੈਂ ਸਮਝਦਾ ਆ ਕਿ ਜਦ ਤੱਕ ਸਰਕਾਰ ਇਸ ਪਾਸੇ ਸੰਜੀਦਾ ਨਹੀਂ ਹੋਊਗੀ, ਇਹ ਗੈਂਗਸਟਰਵਾਦ ਖਤਮ ਨਹੀਂ ਹੋ ਸਕਦਾ। ਸਰਕਾਰਾਂ ਨੂੰ ਇਹਦੇ ਲਈ ਸੰਜੀਦਾ ਹੋਣਾ ਪਊਗਾ ਤੇ ਇਹਦੇ ਤੇ ਬਕਾਇਦਾ ਕਾਰਵਾਈ ਕਰਦੇ ਹੋਏ ਜਿਹੜਾ ਹੈਗਾ ਆ ਇਹ ਜਿੰਨੇ ਜਿਹੜੇ gangster ਹੈਗੇ ਆ, ਉਹਨਾਂ ਨੂੰ ਉਹਨਾਂ ਦਾ ਖਾਤਮਾ ਹੋਣਾ ਚਾਹੀਦਾ ਆ। ਪਰ ਜਿੱਥੇ ਤੱਕ ਸਰਕਾਰਾਂ ਦੀ ਗੱਲ ਕਰ ਲਈਏ, ਭਾਵੇਂ ਕੇਂਦਰ ਦੀ ਸਰਕਾਰ ਹੋਵੇ, ਭਾਵੇਂ ਸੂਬੇ ਦੀ ਸਰਕਾਰ ਹੋਵੇ, ਇਹ ਲਗਾਤਾਰ ਗੈਂਗਸਟਰਾਂ ਨੂੰ ਪ੍ਰਮੋਟ ਕਰ ਰਹੀ ਆ। ਜੇਲ੍ਹਾਂ 'ਚ ਬਿਠਾ ਕੇ ਗੈਂਗਸਟਰਾਂ ਦੀਆਂ ਇੰਟਰਵਿਊਆਂ ਕਰਾਈਆਂ ਜਾ ਰਹੀਆਂ ਆ। ਮੈਂ ਸਮਝਦਾ ਆ ਕਿ ਬਹੁਤ ਮੰਦਭਾਗੀ ਗੱਲ ਆ। ਆਪਾਂ ਅੱਜ ਇਸ ਮੁੱਦੇ ਤੇ ਇਕੱਠੇ ਹੋਏ ਆ ਤੇ ਇਹਦੇ ਲਈ ਸਾਨੂੰ ਜੇ ਸੱਤ ਤੇ ਵੀ ਜਾ ਕੇ ਸੰਘਰਸ਼ ਕਰਨਾ ਪਿਆ, ਅਸੀਂ ਸੰਘਰਸ਼ ਕਰਾਂਗੇ। ਸਾਰਿਆਂ ਦਾ ਮੈਂ ਅੱਜ ਇੱਥੇ ਪਹੁੰਚਣ ਤੇ ਧੰਨਵਾਦੀ ਹਾਂ। ਜੈ ਸ਼੍ਰੀ ਰਾਮ। ਅਸੀਂ ਸਨਾਤਨ ਸਮਾਜ ਦੀ ਮੀਟਿੰਗ ਬੁਲਾਈ ਸੀਗੀ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਆ, ਉਹ ਸ਼ਾਮਲ ਹੋਏ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਵੀ ਉਹ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਆ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਕਿ ਪੰਜਾਬ ਦੇ ਵਿੱਚ ਜਿਹੜਾ ਹਿੰਦੂ ਸਮਾਜ ਆ, ਸਨਾਤਨ ਧਰਮ ਆ, ਉਹ ਨਿਗੋਲਿਆ ਜਾ ਰਿਹਾ ਆ। ਲੰਬੇ ਸਮੇਂ ਤੋਂ ਜਿਹੜਾ ਕੋਈ ਵੀ ਸਿਆਸੀ ਪਾਰਟੀ ਹੈਗੀ ਆ, ਉਹ ਸਨਾਤਨ ਧਰਮ ਨੂੰ ਉਹਨਾਂ ਦੇ ਹੱਕ ਨਹੀਂ ਦਿੱਤੇ ਜਾ ਰਹੇ। ਇੱਥੇ ਤੱਕ ਕਿ ਪੰਜਾਬ ਦੇ ਵਿੱਚ ਘੱਟ ਗਿਣਤੀ ਹੋਣ ਦੇ ਬਾਵਜੂਦ ਵੀ ਅੱਜ ਤੱਕ ਜਿਹੜਾ ਹੈਗਾ ਆ ਹਿੰਦੂ ਹਿੰਦੂਆਂ ਨੂੰ ਜਿਹੜਾ ਘੱਟ ਗਿਣਤੀ ਦਾ ਦਰਜਾ ਨਹੀਂ ਦਿੱਤਾ ਗਿਆ। ਪੰਜਾਬ ਦੇ ਵਿੱਚ ਪੈਂਤੀ ਹਜ਼ਾਰ ਅੱਤਵਾਦ ਪੀੜਤ ਆ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ ਗਿਆ। ਪੰਜਾਬ ਦੇ ਵਿੱਚ ਰੋਜ਼ ਤੁਸੀਂ ਬਿਨਾਂ ਨਾਗਾ ਦੇਖ ਲਓ, ਗੈਂਗਸਟਰਵਾਦ ਰੋਜ਼ ਵੱਧਦਾ ਜਾ ਰਿਹਾ ਆ। ਰੋਜ਼ ਇਹ ਵਪਾਰੀਆਂ ਨੂੰ, ਰੋਜ਼ ਜਿਹੜੇ ਹੈਗੇ ਆ ਉਹਨਾਂ ਨੂੰ ਵੱਖ-ਵੱਖ ਜਿਹੜੀਆਂ ਹੈਗੀਆਂ ਗੈਂਗਸਟਰਾਂ ਵੱਲੋਂ ਧਮਕੀਆਂ ਆ ਰਹੀਆਂ ਆ, ਫਿਰੌਤੀਆਂ ਲਈਆਂ ਜਾ ਰਹੀਆਂ ਆ ਤੇ ਸਰਕਾਰ ਕੁਝ ਕਰਨ ਨੂੰ ਤਿਆਰ ਨਹੀਂ ਹੈਗੀ ਆ। ਜੇ ਇਹੀ ਹਾਲਾਤ ਰਿਹਾ ਤੇ ਪੰਜਾਬ ਦਾ ਜਿਹੜਾ ਹਿੰਦੂ ਹੈਗਾ ਆ, ਉਹ ਪੰਜਾਬ ਤੋਂ ਪਹਿਲੇ ਵਾਂਗ ਪਲਾਇਨ ਕਰਨਾ ਸ਼ੁਰੂ ਕਰ ਦਊਗਾ। ਮੈਂ ਸਮਝਦਾ ਆ ਕਿ ਪੰਜਾਬ ਦੇ ਲਈ, ਪੰਜਾਬ ਦੇ ਹਿੱਤਾਂ ਲਈ ਸਹੀ ਗੱਲ ਨਹੀਂ ਹੈਗੀ ਆ। ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਜਿਹੜਾ ਗੈਂਗਸਟਰਵਾਦ ਵੱਧ ਰਿਹਾ ਆ, ਉਹ ਬੰਦ ਹੋਣਾ ਚਾਹੀਦਾ ਆ ਤੇ ਜਿਹੜੀਆਂ ਬਾਰ-ਬਾਰ ਬਾਰ-ਬਾਰ ਹਿੰਦੂ ਵਪਾਰੀਆਂ ਨੂੰ ਜਿਹੜੀਆਂ ਧਮਕੀਆਂ ਆ ਰਹੀਆਂ, ਉਹ ਬੰਦ ਹੋਣੀਆਂ ਚਾਹੀਦੀਆਂ ਆ। ਮੈਂ ਸਮਝਦਾ ਆ ਕਿ ਜਦ ਤੱਕ ਸਰਕਾਰ ਇਸ ਪਾਸੇ ਸੰਜੀਦਾ ਨਹੀਂ ਹੋਊਗੀ, ਇਹ ਗੈਂਗਸਟਰਵਾਦ ਖਤਮ ਨਹੀਂ ਹੋ ਸਕਦਾ। ਸਰਕਾਰਾਂ ਨੂੰ ਇਹਦੇ ਲਈ ਸੰਜੀਦਾ ਹੋਣਾ ਪਊਗਾ ਤੇ ਇਹਦੇ ਤੇ ਬਕਾਇਦਾ ਕਾਰਵਾਈ ਕਰਦੇ ਹੋਏ ਜਿਹੜਾ ਹੈਗਾ ਆ, ਇਹ ਜਿੰਨੇ ਜਿਹੜੇ gangster ਹੈਗੇ ਆ, ਉਹਨਾਂ ਨੂੰ ਉਹਨਾਂ ਦਾ ਖਾਤਮਾ ਹੋਣਾ ਚਾਹੀਦਾ ਆ। ਪਰ ਜਿੱਥੇ ਤੱਕ ਸਰਕਾਰਾਂ ਦੀ ਗੱਲ ਕਰ ਲਈਏ, ਭਾਵੇਂ ਕੇਂਦਰ ਦੀ ਸਰਕਾਰ ਹੋਵੇ, ਭਾਵੇਂ ਸੂਬੇ ਦੀ ਸਰਕਾਰ ਹੋਵੇ, ਇਹ ਲਗਾਤਾਰ ਗੈਂਗਸਟਰਾਂ ਨੂੰ ਪ੍ਰਮੋਟ ਕਰ ਰਹੀ ਆ। ਜੇਲ੍ਹਾਂ 'ਚ ਬਿਠਾ ਕੇ ਗੈਂਗਸਟਰਾਂ ਦੀਆਂ ਇੰਟਰਵਿਊਆਂ ਕਰਾਈਆਂ ਜਾ ਰਹੀਆਂ ਆ। ਮੈਂ ਸਮਝਦਾ ਆ ਕਿ ਬਹੁਤ ਮੰਦਭਾਗੀ ਗੱਲ ਆ। ਆਪਾਂ ਅੱਜ ਇਸ ਮੁੱਦੇ ਤੇ ਇਕੱਠੇ ਹੋਏ ਆ ਤੇ ਇਹਦੇ ਲਈ ਸਾਨੂੰ ਜੇ ਸੱਤ ਤੇ ਵੀ ਜਾ ਕੇ ਸੰਘਰਸ਼ ਕਰਨਾ ਪਿਆ, ਅਸੀਂ ਸੰਘਰਸ਼ ਕਰਾਂਗੇ। ਸਾਰਿਆਂ ਦਾ ਮੈਂ ਅੱਜ ਇੱਥੇ ਪਹੁੰਚਣ ਤੇ ਧੰਨਵਾਦੀ ਹਾਂ। ਜੈ ਸ਼੍ਰੀ ਰਾਮ।